ਦੋਸਤੋ, ਸਤਿ ਸ਼੍ਰੀ ਅਕਾਲ ਜੀ। ਮੈਂ ਗੁਰਿੰਦਰ ਫਿਰ ਤੋਂ ਜੁੜਿਆ ਇੱਕ ਨਵੇਂ ਐਪੀਸੋਡ ਦੇ ਵਿੱਚ ਤੁਹਾਡੇ ਨਾਲ ਤੇ ਫਿਰ ਮੈਂ ਤੁਹਾਡਾ ਧੰਨਵਾਦ ਕਰਦਾ। ਤੁਸੀਂ ਸਮਾਂ ਦਿੰਦੇ ਹੋ, ਮੈਨੂੰ ਦੇਖਦੇ ਹੋ, ਮੈਨੂੰ ਸੁਣਦੇ ਹੋ ਤੇ ਅੱਜ ਫੇਰ ਉਹੀ ਪੋਜ਼ਿਟਿਵਿਟੀ ਦੇ ਨਾਲ ਭਰਨ ਵਾਲੀਆਂ ਗੱਲਾਂ, ਮੋਟੀਵੇਸ਼ਨ ਦੇਣ ਵਾਲੀਆਂ ਗੱਲਾਂ ਤੁਹਾਡੇ ਨਾਲ ਕਰਨੀਆਂ ਨੇ। ਤੇ ਅੱਜ ਜਿਹੜਾ ਵਿਸ਼ਾ ਵਾ ਕਿ ਮੈਂ ਪੰਜ ਡਰ ਤੁਹਾਨੂੰ ਦੱਸਣੇ ਨੇ, ਕਿਹੜੇ ਨੇ ਉਹ ਪੰਜ ਡਰ ਜਿਨ੍ਹਾਂ ਤੋਂ ਹਮੇਸ਼ਾ ਸਾਨੂੰ ਦੂਰ ਰਹਿਣਾ ਚਾਹੀਦਾ ਵਾ। ਸੋ ਜ਼ਿਆਦਾ ਸਮਾਂ ਨਹੀਂ ਲੈਣਾ, ਸਿੱਧਾ ਪੁਆਇੰਟਸ ਤੇ ਆ ਰਿਹਾ ਵਾਂ। ਪਹਿਲਾ ਡਰ ਜਿਹਤੋਂ ਤੁਹਾਨੂੰ ਦੂਰ ਰਹਿਣਾ ਚਾਹੀਦਾ, ਉਹ ਆ ਜੀ ਦੁਨੀਆ ਦਾ ਡਰ। ਇਹ ਪੁਆਇੰਟ ਉਹਨਾਂ ਲੋਕਾਂ ਦੇ ਲਈ ਆ, ਕਈ ਲੋਕ ਹੀਨ ਭਾਵਨਾ ਦਾ ਸ਼ਿਕਾਰ ਹੋ ਜਾਂਦੇ ਨੇ। ਉਹਨਾਂ ਨੂੰ ਲੱਗਦਾ ਕਿ ਜਿਹੜਾ ਸਾਹਮਣੇ ਵਾਲਾ ਇਨਸਾਨ ਆ ਜਾਂ ਮੇਰੇ ਆਲੇ ਦੁਆਲੇ ਕੋਈ ਇਹੋ ਜਿਹਾ ਪਰਸਨ ਆ, ਉਹ ਮੇਰੇ ਤੋਂ ਉੱਤੇ ਆ, ਮੈਂ ਥੱਲੇ ਆ। ਕਿਸੇ ਵੀ ਮਾਮਲੇ 'ਚ ਹੋ ਸਕਦਾ, ਕਿਸੇ ਨੂੰ ਇਹ ਹੋ ਸਕਦਾ ਵੀ ਯਾਰ ਉਹ ਪੈਸੇ ਦੇ ਮਾਮਲੇ 'ਚ ਮੇਰੇ ਤੋਂ ਉੱਤੇ ਆ, ਉਹ ਕੋਈ ਹੋਰ ਪੜ੍ਹਾਈ ਦੇ ਵਿੱਚ ਮੇਰੇ ਤੋਂ ਉੱਤੇ ਆ, ਉਹ ਉਹਦੇ ਕੋਲ ਤਾਕਤ ਆ, ਉਹ ਉਹਦੇ ਵਿੱਚ ਮੇਰੇ ਤੋਂ ਉੱਤੇ ਆ, ਵੀ ਇੱਕ ਹੀਨ ਭਾਵਨਾ ਦਾ ਸ਼ਿਕਾਰ ਹੋ ਜਾਂਦੇ ਵੀ ਮੈਂ ਨਹੀਂ ਹੈਗਾ ਯਾਰ ਇੱਦਾਂ ਦਾ, ਉਹ ਬੰਦਾ ਪਰਫੈਕਟ ਆ। ਪਰ ਮੈਂ ਇੱਕ ਵੀਡੀਓ ਦੇ ਵਿੱਚ ਪਹਿਲਾਂ ਵੀ ਤੁਹਾਨੂੰ ਇਹ ਮੋਟੀਵੇਸ਼ਨ ਦਿੱਤੀ ਸੀ ਕਿ ਦੁਨੀਆ ਦੇ ਉੱਤੇ ਕੋਈ ਵੀ ਪਰਫੈਕਟ ਨਹੀਂ। ਕਿਸੇ ਬੰਦੇ ਦਾ ਜਿੰਨਾ ਵੀ ਮਰਜ਼ੀ ਵੱਡਾ ਰੁਤਬਾ ਵਾ, ਜਿੰਨਾ ਮਰਜ਼ੀ ਵੱਡਾ ਲੈਵਲ ਆ, ਜਿੰਨਾ ਮਰਜ਼ੀ ਵੱਡਾ ਪੈਸਾ ਵਾ, ਜਿਸ ਵੀ ਮੁਕਾਮ ਤੇ ਉਹ ਇਨਸਾਨ ਪਹੁੰਚਿਆ, ਉਹ ਕਦੇ ਵੀ ਇੱਕ ਸੁਪਰੀਮ ਪਾਵਰ ਆ ਜਿਹੜੀ ਪਰਮਾਤਮਾ, ਉਹਦੇ ਤੋਂ ਉੱਤੇ ਨਹੀਂ ਹੋ ਸਕਦਾ। ਤੁਸੀਂ ਜਿੱਦਣ ਇਹ ਸੋਚ ਦੇ ਨਾਲ ਜ਼ਿੰਦਗੀ ਜਿਉਣੀ ਸ਼ੁਰੂ ਕਰਤੀ, ਜਿੰਦਾ ਦਿਲੀ ਦੇ ਨਾਲ ਜ਼ਿੰਦਗੀ ਤੁਸੀਂ ਜਿਉਣ ਲੱਗ ਜਾਓਗੇ ਤੇ ਜਿਹੜੀ ਇਹ ਡਰ ਆ ਤੁਹਾਨੂੰ ਕਿ ਦੁਨੀਆ ਤੋਂ ਡਰੀ ਜਾਂਦੇ ਹੋ ਵੀ ਪਤਾ ਨਹੀਂ ਯਾਰ ਉਹ ਫਲਾਣਾ ਬੰਦਾ ਐ ਆ, ਮੈਂ ਇੱਦਾਂ ਦਾ ਕਿਉਂ ਨਹੀਂ ਹੈਗਾ, ਇਹ ਹੀਨ ਭਾਵਨਾ, ਇਹ ਦੁਨੀਆ ਦਾ ਡਰ ਅੰਦਰੋਂ ਕੱਢੋ ਤੇ ਆਪਣੀ ਜਿਹੜੀ ਜ਼ਿੰਦਗੀ ਆ ਉਹਨੂੰ ਜਿੰਦਾ ਦਿਲ ਬਣਾਓ। ਦੂਜਾ ਡਰ ਜਿਹੜਾ ਤੁਸੀਂ ਦੂਰ ਕਰਨਾ, ਉਹ ਆ ਜੀ ਤੁਹਾਡੇ ਅੰਦਰ ਦਾ ਡਰ। ਇਸ ਟੌਪਿਕ ਤੇ ਵੀ ਕਾਫੀ ਵੀਡੀਓਜ਼ ਦੇ ਵਿੱਚ ਡਿਸਕਸ਼ਨ ਹੋਈ ਆ ਤੇ ਹੁੰਦੀ ਰਹੂਗੀ। ਮੈਂ ਤੁਹਾਨੂੰ ਕਿਹਾ ਸੀ ਕਈ ਲੋਕਾਂ ਨੂੰ ਨਾ ਆਪਣੇ ਆਪ ਤੋਂ ਡਰ ਲੱਗੀ ਜਾਂਦਾ, ਉਹਨਾਂ ਨੂੰ ਘਬਰਾਹਟ ਹੋਈ ਜਾਂਦੀ ਆ ਹਰ ਸਮੇਂ, ਜ਼ਿੰਦਗੀ ਜਿਉਣ ਤੋਂ ਘਬਰਾਈ ਜਾਂਦੇ ਨੇ। ਪਰ ਜਦੋਂ ਰੀਜ਼ਨ ਜਾਣਨ ਦੀ ਕੋਸ਼ਿਸ਼ ਕਰਦੇ ਆ, ਆਪਾਂ ਨੂੰ ਕੋਈ ਵੀ ਜ਼ਿੰਦਗੀ 'ਚ ਇਹੋ ਜਿਹਾ ਦੁੱਖ ਨਹੀਂ ਮਿਲਿਆ ਜਿਹਨੂੰ ਲੈ ਕੇ ਆਪਾਂ ਘਬਰਾਈ ਜਾਂਦੇ ਹਾਂ। ਅੰਦਰ ਇੱਕ ਡਰ ਬੈਠਾ ਹੋਇਆ, ਬਸ ਉਹ ਹਰ ਸਮੇਂ ਡਰ ਆ ਉਹਨਾਂ ਨੂੰ ਤੰਗ ਕਰੀ ਜਾਂਦਾ, ਜਿਉਣ ਨਹੀਂ ਦੇ ਰਿਹਾ। ਜ਼ਿੰਦਗੀ ਦੇ ਜਿਹੜੇ ਇਮਤਿਹਾਨ ਨੇ, ਚੈਲੰਜ ਨੇ, ਉਹ ਫੇਸ ਨਹੀਂ ਕਰ ਪਾ ਰਹੇ ਲੋਕ, ਡਰ ਰਹੇ ਨੇ। ਮਤਲਬ ਉਹ ਲੋਕ ਜਿਹੜੇ ਨੇ ਉਹ ਜਿੰਦਾ ਦਿਲੀ ਦੇ ਨਾਲ ਨਹੀਂ ਜੀ ਪਾ ਰਹੇ। ਤੇ ਇਹ ਡਰ ਖਤਮ ਕਰਨ ਦੇ ਤਰੀਕੇ ਵੀ ਮੈਂ ਬੜੀਆਂ ਵੀਡੀਓਜ਼ ਦੇ ਵਿੱਚ ਡਿਸਕਸ ਕੀਤੇ ਨੇ ਕਿ ਉਹਦੇ ਉਹਦੇ ਵਿੱਚ ਸਭ ਤੋਂ ਮੂਹਰੇ ਮੈਂ ਰੱਖਦਾ ਹੁੰਦਾ ਮੈਡੀਟੇਸ਼ਨ ਕਰੋ, ਆਪਣੇ ਅੰਦਰ ਧਿਆਨ ਜਿਹੜਾ ਦੇਣਾ ਸ਼ੁਰੂ ਕਰੋ, ਧਿਆਨ ਲਾਉਣਾ ਸ਼ੁਰੂ ਕਰੋ ਤੇ ਪਰਮਾਤਮਾ ਦਾ ਸਿਮਰਨ ਮੈਂ ਅਕਸਰ ਕਹਿਣਾ ਹੁੰਦਾ ਉਹ ਕਰਨਾ ਸ਼ੁਰੂ ਕਰੋ ਤੇ ਇਹ ਡਰ ਆ ਇਹਦੇ ਤੇ ਤੁਸੀਂ ਜਿੱਤ ਪਾ ਸਕਦੇ ਹੋ, ਇਹਦੇ ਤੋਂ ਦੂਰੀ ਬਣਾ ਕੇ ਰੱਖ ਸਕਦੇ ਹੋ। ਤੀਜਾ ਡਰ ਕਿਹੜਾ ਆਉਂਦਾ ਜੀ? ਤੁਹਾਡੇ ਬੀਤੇ ਹੋਏ ਕੱਲ੍ਹ ਦਾ ਡਰ। ਉਹ ਕਿਵੇਂ ਦਾ? ਕਿ ਤੁਹਾਡੇ ਨਾਲ ਕੋਈ ਵੀ ਟ੍ਰੈਜਡੀ ਹੋ ਗਈ, ਕੋਈ ਇਨਸੀਡੈਂਟ ਤੁਹਾਡੀ ਲਾਈਫ 'ਚ ਹੋ ਗਿਆ, ਕੋਈ ਇਹੋ ਜਿਹਾ ਇਨਸੀਡੈਂਟ ਹੋ ਗਿਆ, ਤੁਸੀਂ ਭੁੱਲ ਨਹੀਂ ਪਾ ਰਹੇ।
ਉਹ ਇੰਸੀਡੈਂਟ ਨੂੰ ਲੈ ਕੇ ਤੁਸੀਂ ਪ੍ਰੈਜ਼ੈਂਟ ਵੀ ਡਰ ਦੇ ਵਿੱਚ ਕੱਢ ਰਹੇ ਹੋ ਵੀ ਮੇਰੇ ਨਾਲ ਐਂ ਹੋਇਆ ਸੀ ਪਹਿਲਾਂ, ਵੀ ਅੱਜ ਫੇਰ ਉਹ ਜਿਹੜਾ ਇੰਸੀਡੈਂਟ ਜਾਂ ਹਾਦਸਾ ਕੋਈ ਜਿਹੜਾ ਤੁਸੀਂ ਨਹੀਂ ਭੁੱਲ ਪਾ ਰਹੇ ਹੋ ਦੁਬਾਰਾ ਨਾ ਹੋ ਜੇ। ਇਹ ਡਰ ਆ ਜਿਹੜਾ ਉਹ ਬਿਲਕੁਲ ਨਾ ਰੱਖ ਕੇ ਜੀਓ। ਬਹੁਤ ਸਾਰੇ ਇਹੋ ਜਿਹੇ ਲੋਕ ਨੇ, ਉਦਾਹਰਨਾਂ ਨੇ, ਜਿਨ੍ਹਾਂ ਨਾਲ ਜ਼ਿੰਦਗੀ 'ਚ ਬੜਾ ਕੁਝ ਹੋ ਜਾਂਦਾ, ਉਹ ਉੱਥੇ ਹੀ ਛੱਡ ਕੇ ਅੱਗੇ ਵਧੇ ਨੇ। ਅਤੇ ਜੇ ਆਪਾਂ ਕੁਝ ਭੁੱਲ ਨਹੀਂ ਸਕਦੇ, ਉਹਨੂੰ ਬਲਰ ਕਰ ਸਕਦੇ ਹਾਂ, ਥੋੜ੍ਹਾ ਧੁੰਦਲਾ ਕਰ ਸਕਦੇ ਹਾਂ। ਸੋ ਮਾੜਾ ਸਮਾਂ ਵਾ ਜਿਹੜਾ ਤੁਹਾਡਾ, ਮਾੜੇ ਸਮੇਂ ਤੋਂ ਸਿੱਖ ਕੇ ਉਹਨੂੰ ਸੁਧਾਰ ਕੇ ਅੱਗੇ ਵਧੋ ਅਤੇ ਜਿਹੜਾ ਬੀਤਿਆ ਹੋਇਆ ਕੱਲ੍ਹ ਆ, ਜੇ ਮਾੜਾ ਵਾ ਉਹ ਉਹਨੂੰ ਉੱਥੇ ਹੀ ਛੱਡ ਦਿਓ। ਅਤੇ ਜੇ ਕੁਛ ਇਹੋ ਜਿਹਾ ਤੁਹਾਡਾ ਬੀਤਿਆ ਹੋਇਆ ਕੱਲ੍ਹ ਆ ਜਿਹੜਾ ਤੁਸੀਂ ਭੁੱਲ ਨਹੀਂ ਪਾ ਰਹੇ, ਉਹਦੀ ਮਿੱਠੀ ਯਾਦ ਆ, ਯਾਦ ਹਮੇਸ਼ਾ ਨਾਲ ਰੱਖੋ ਜਿਹੜੀ ਤੁਹਾਨੂੰ ਮੋਟੀਵੇਟ ਕਰਦੀ ਰਹੇ, ਤੁਹਾਡੇ ਵਿੱਚ ਐਨਰਜੀ ਭਰਦੀ ਭਰਦੀ ਰਹੇ, ਪਰ ਉਹਨੂੰ ਤੁਸੀਂ use as a positive way ਦੇ ਨਾਲ ਲੈਣਾ ਵਾ ਅਤੇ ਆਪਣੀ ਜਿਹੜੀ ਜ਼ਿੰਦਗੀ ਨੂੰ ਤੁਸੀਂ ਗਲਤ ਪਾਸੇ ਨਹੀਂ ਲੈ ਕੇ ਜਾਣਾ। ਅਤੇ ਇਹੋ ਜਿਹਾ ਜਿਹੜਾ ਡਰ ਆ ਕੱਲ੍ਹ ਦਾ ਕਿ ਜੇ ਕੱਲ੍ਹ ਮੇਰੇ ਨਾਲ ਐਂ ਹੋਇਆ ਸੀ ਅੱਜ ਵੀ ਹੋਊਗਾ, ਉਹ ਜ਼ਰੂਰੀ ਨਹੀਂ ਆ। ਸੋ ਉਹ ਵੀ ਲੋਕ ਜਿਹੜੇ ਖੁੱਲ੍ਹ ਕੇ ਜਿਉਣ ਦੇ ਵਿੱਚ ਕਾਮਯਾਬ ਹੋਣਗੇ। ਚੌਥਾ ਡਰ ਆਉਂਦਾ ਆਉਣ ਵਾਲੇ ਭਵਿੱਖ ਦਾ ਡਰ। ਕਈ ਲੋਕਾਂ ਨੂੰ ਇਹੀ ਚੀਜ਼ ਨਹੀਂ ਜਿਉਣ ਦੇ ਰਹੀ ਕਿ ਪਤਾ ਨਹੀਂ ਕੱਲ੍ਹ ਨੂੰ ਕੀ ਹੋਣਾ, ਅੱਜ ਮੈਂ ਰੋਟੀ ਕਮਾ ਰਿਹਾ, ਕੱਲ੍ਹ ਨੂੰ ਕਮਾ ਪਾਊਂਗਾ ਜਾਂ ਨਹੀਂ, ਮੇਰੇ ਬੱਚਿਆਂ ਦਾ ਕੀ ਹੋਊਗਾ ਜਾਂ ਮੇਰੇ ਭਵਿੱਖ ਦਾ ਕੀ ਹੋਣਾ ਵਾ, ਮੇਰੇ ਕੋਲ ਪਤਾ ਨਹੀਂ ਅੱਜ ਇੰਨੀ ਕੁ ਕਮਾਈ ਆ ਮੇਰੀ, ਕੱਲ੍ਹ ਨੂੰ ਕਿੰਨੀ ਹੋਊਗੀ, ਜੇ ਖਰਚੇ ਵੱਧ ਗਏ ਤਾਂ ਫਿਰ ਮੈਂ ਕਿਵੇਂ ਘਰ ਚਲਾਊਂਗਾ, ਪਰਿਵਾਰ ਕਿੱਦਾਂ ਚਲਾਊਂਗਾ। ਉਹਦੇ ਉੱਤੇ ਛੱਡ ਦਿਓ, ਕੋਈ ਵੀ ਇਹੋ ਜਿਹੀ ਟੈਨਸ਼ਨ ਤੁਹਾਨੂੰ ਲੈਣ ਦੀ ਲੋੜ ਨਹੀਂ। ਆਪਣਾ ਕਰਮ ਆ ਜਿਹੜਾ ਉਹ ਕਰਦੇ ਰਹੋ, ਅੱਜ ਦੀ ਚਿੰਤਾ ਕਰੋ, ਉਹ ਵੀ ਓਨੀ ਕੁ ਜੋ ਸਾਡੀਆਂ ਲੋੜਾਂ ਨੇ, ਬੇਸਿਕ ਨੀਡਸ ਨੇ, ਉਹਨੂੰ ਲੈ ਕੇ ਚਿੰਤਾ ਜ਼ਰੂਰ ਕਰੋ, ਉਹਦੇ ਲਈ ਕਰਮ ਕਰਦੇ ਰਹੋ ਪੋਜ਼ੀਟਿਵਿਟੀ ਦੇ ਨਾਲ, ਸਾਰਾ ਕੁਛ ਚੰਗਾ ਹੋਊਗਾ। ਪਰ ਆਉਣ ਵਾਲੇ ਭਵਿੱਖ ਨੂੰ ਸੋਚ ਸੋਚ ਕੇ ਆਪਣਾ ਵਰਤਮਾਨ ਜਾਣੀ ਕਿ ਆਪਣਾ ਅੱਜ ਪ੍ਰੈਜ਼ੈਂਟ ਖਰਾਬ ਨਾ ਕਰੋ। ਭਵਿੱਖ ਦਾ ਡਰ ਰੱਖ ਕੇ ਜਿਉਣਾ ਵੀ ਜਿੰਦਾ ਦਿਲੀ ਨਹੀਂ ਕਹਾਉਂਦਾ। ਪੰਜਵਾਂ ਜਿਹੜਾ ਡਰ ਆ ਜੀ, ਉਹ ਕਿ ਮਿਹਨਤ ਕਰਨ ਤੋਂ ਕਦੇ ਨਾ ਡਰੋ। ਕਈ ਲੋਕ ਮਿਹਨਤ ਕਰਨ ਤੋਂ ਡਰਦੇ ਆ, ਇਹ ਵੀ ਇੱਕ ਡਰ ਆ ਜਿਹੜਾ ਇਹ ਬੰਦੇ ਨੂੰ ਪਿੱਛੇ ਰੱਖਦਾ ਵਾ। ਕਈ ਲੋਕ ਪਿੱਛੇ ਰਹਿ ਜਾਂਦੇ ਨੇ ਜਿਹੜੇ ਮਿਹਨਤ ਕਰਨ ਤੋਂ ਡਰਦੇ ਨੇ। ਮਤਲਬ ਕਹਿਣ ਦਾ ਕਿ ਹਮੇਸ਼ਾ ਮਿਹਨਤ ਕਰਨ ਦੇ ਲਈ ਤਿਆਰ ਰਹੋ। ਜ਼ਿੰਦਗੀ ਦੇ ਵਿੱਚ ਕੋਈ ਵੀ ਤੁਹਾਨੂੰ ਕੰਮ ਮਿਲਿਆ, ਕਦੇ ਵੀ ਇਹ ਕਹਿ ਕੇ ਨਾ ਛੱਡ ਦਿਓ ਵੀ ਯਾਰ ਇਹ ਔਖਾ ਮੇਰੇ ਵੱਸ ਦਾ ਨਹੀਂ, ਇਹ ਨੈਗੇਟਿਵਿਟੀ ਨਾ ਕਦੇ ਵੀ ਲੈ ਕੇ ਆਇਓ। ਕੰਮ ਤੁਹਾਡੇ ਇੰਟਰਸਟ ਦਾ ਵਾ, ਉਹਨੂੰ ਸਮਾਂ ਦੇ ਕੇ ਤੁਸੀਂ ਨਿਖਾਰ ਸਕਦੇ ਹੋ, ਬਿਹਤਰ ਬਣਾ ਸਕਦੇ ਹੋ, ਮਿਹਨਤ ਕਰ ਸਕਦੇ ਹੋ ਤਾਂ ਜ਼ਰੂਰ ਕਰੋ। ਕਈ ਲੋਕ ਹੁੰਦੇ ਨੇ ਨਾ ਜਿਵੇਂ ਉਹ ਉਹਨਾਂ ਨੂੰ ਕੰਮ ਤਾਂ ਬਹੁਤ ਪਸੰਦ ਆਉਂਦਾ ਪਰ ਮਿਹਨਤ ਕਰਨ ਤੋਂ ਡਰਦੇ ਨੇ। ਉਹ ਮਿਹਨਤ ਕਰਨ ਤੋਂ ਜਿਹੜੇ ਡਰਨ ਵਾਲੇ ਲੋਕ ਆ, ਉਹ ਅਕਸਰ ਪਿੱਛੇ ਰਹਿ ਜਾਂਦੇ ਨੇ ਤੇ ਪਿੱਛੇ ਰਹੇ ਜਿਹੜੇ ਲੋਕ ਨੇ ਉਹ ਕਦੇ ਵੀ ਖੁੱਲ੍ਹ ਕੇ ਜ਼ਿੰਦਗੀ ਨਹੀਂ ਜਿਉਂਦੇ। ਫਿਰ ਜਿਹੜੀਆਂ ਅੱਗੇ ਬਿਮਾਰੀਆਂ ਸ਼ੁਰੂ ਹੁੰਦੀਆਂ ਨੇ, depression, stress, tension, over thinking, confusion, ਫਿਰ ਉਹਦੇ ਵਿੱਚੋਂ ਹੀ ਜਨਮ ਲੈਂਦੀਆਂ ਨੇ। ਤੇ ਜੇ ਆਪਾਂ ਮਿਹਨਤ ਕਰਦੇ ਰਵਾਂਗੇ, ਆਪਣੇ ਆਪ ਨੂੰ ਬਿਜ਼ੀ ਰੱਖਾਂਗੇ, ਵਿਅਸਤ ਰੱਖਾਂਗੇ, ਇਹ ਬਿਮਾਰੀਆਂ ਤੁਹਾਡੇ ਨੇੜੇ ਨਹੀਂ ਆਉਣਗੀਆਂ। ਸੋ ਮਿਹਨਤ ਹਮੇਸ਼ਾ ਆਪਣੀ ਆਦਤ ਬਣਾ ਕੇ ਰੱਖੋ ਵੀ ਕੋਈ ਵੀ ਕੰਮ ਤੁਹਾਨੂੰ ਮਿਲੇ ਉਹਦੇ ਵਿੱਚ ਪੂਰੀ ਲਗਨ ਦੇ ਨਾਲ ਆਪਣਾ ਪੂਰਾ ਬੈਸਟ ਦਿੰਦੇ ਰਹੋ ਤੇ ਜੇ ਇੱਦਾਂ ਕਰੋਗੇ ਤੁਹਾਡੀ ਜ਼ਿੰਦਗੀ ਵੀ ਜਿਹੜੀ ਉਹ ਬੈਸਟ ਹੋਊਗੀ। ਤੇ ਇਹ ਸਾਰੇ ਜਿਹੜੇ ਪੰਜ ਡਰ ਨੇ ਇਹ ਜ਼ਰੂਰ ਆਪਣੇ ਦਿਲ ਦੇ ਵਿੱਚੋਂ ਕੱਢ ਕੇ ਅੱਜ ਹੀ ਸੁੱਟੋ, ਹੁਣ ਹੀ ਸੁੱਟੋ ਤੇ ਜ਼ਿੰਦਗੀ ਆ ਜਿਹੜੀ ਉਹ ਇੰਜੋਏ ਕਰੋ ਤੇ ਜ਼ਿੰਦਗੀ ਬਹੁਤ ਸੋਹਣੀ ਆ। ਇਹ ਅਫਰਮੇਸ਼ਨ ਯੂਜ਼ ਕਰਕੇ ਜ਼ਿੰਦਗੀ ਦਾ ਆਨੰਦ ਮਾਣੋ। ਬਹੁਤ ਬਹੁਤ ਧੰਨਵਾਦ ਜੀ। ਕੋਈ ਹੋਰ ਡਰ ਤੁਹਾਡੇ ਦਿਮਾਗ ਦੇ ਵਿੱਚ ਹੈਗਾ ਵਾ ਕਿ ਇਹ ਵੀ ਦੂਰ ਹੋਣਾ ਚਾਹੀਦਾ, ਮੈਨੂੰ ਕਮੈਂਟ ਕਰ ਸਕਦੇ ਹੋ। ਮਿਲਦਾ ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਨਵੇਂ ਟੌਪਿਕ ਦੇ ਨਾਲ, ਹੋਰ ਨਵੇਂ ਕਨਸੈਪਟ ਦੇ ਨਾਲ।